ਬਰਸਾਤੀ ਮੌਸਮ ਦੇ ਚੱਲਦੇ ਅੰਮ੍ਰਿਤਸਰ ਦੇ ਸਿਵਲ ਸਰਜਨ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਸਿਵਲ ਸਰਜਨ ਵਿਭਾਗ ਵੱਲੋਂ ਬਰਸਾਤੀ ਪਾਣੀ ਜੋ ਸੜਕਾਂ ਤੇ ਜਾਂ ਗਲੀਆਂ ਮੋਹੱਲਿਆਂ ਵਿੱਚ ਖੜਾ ਹੁੰਦਾ ਹੈ ਉਸ ਨੂੰ ਲੈ ਕੇ ਸਿਵਲ ਸਰਜਨ ਵਿਭਾਗ ਦੇ ਵੱਲੋਂ ਟੀਮਾਂ ਤਿਆਰ ਕੀਤੀਆਂ ਗਈਆਂ ਹਨ ਜੋ ਇਲਾਕਿਆਂ ਵਿੱਚ ਜਾ ਕੇ ਬਰਸਾਤੀ ਪਾਣੀ ਦੇ ਉੱਤੇ ਸਪਰੇਅ ਕਰਨਗੀਆਂ ਹਾਂਜੀ ਨਾਮ ਦੱਸੋ ਜੀ ਜਿੰ ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ ਆਪਾਂ ਹੈਲਥ ਡਿਪਾਰਟਮੈਂਟ ਤੋਂ ਆਏ ਆ ਜੀ ਅੱਜ ਆਪਾਂ ਸਪਰੇਅ ਕਰਦੇ ਪਏ ਸਾਡੀ ਹੱਥਾਂ 'ਰ ਡਿਊਟੀ ਲੱਗਦੀ ਆ ਜੀ ਹਾਂਜੀ ਆਪਾਂ ਵਾਸਵਾਸੇ ਥਾਵਾਂ ਤੇ ਜਾਈਦਾ ਆ ਸਪਰੇਅ ਕਰੀਦੇ ਲੋਕਾਂ ਨੂੰ ਜਾਗਰੂਤ ਕਰੀਦਾ ਮੱਛਰ ਬਾਰੇ ਦੱਸੀਦਾ ਤੁਹਾਡੇ ਘਰ ਜਿਦਾਂ ਗਮਲੇ ਪਰਸ਼ਾਤ ਤੇ ਪਾਣੀ ਪਾਣੀ ਇਕੱਠਾ ਹੁੰਦਾ ਆ ਉੱਪਰ ਗਮਲੇ ਪਏ ਹੁੰਦੇ ਉਹਨਾਂ 'ਚ ਪਾਣੀ ਰਹਿ ਜਾਂਦਾ ਆ ਤੇ ਕੂਲਰ ਐਰਾ ਵਗੈਰਾ ਫ੍ਰਿਜਾਂ ਹੋਗੀਆਂ ਉਹਨਾਂ ਦੇ ਪਿਛੇ ਦੱਸੀਦਾ ਆ ਸਾਰਾ ਜੇ ਪਾਣੀ ਨਾ ਟਕਾ ਕਰ ਕੋ ਰਹੀ ਆ ਕਿਹੜੀ ਗੱਲ ਖੜੇ ਕਿੱਥੇ ਖਤਰੇ ਕੀਤਾ ਜਾ ਰਿਹਾ ਆਪਾਂ ਅੱਜ ਨਵਲਟੀ ਚੌਂਗੇ ਤੇ ਲਾਗੇ ਖੜੇ ਆ ਭਾਰੀ ਹੋਣਾ ਆਪਾਂ ਨੇ ਵੇਖਿਆ ਉਹ ਕਹਿੰਦੇ ਸਾਡੇ ਵੀ ਸਪਰੇਅ ਕਰ ਦਿਓ ਇੱਧਰ ਮੈਚਰ ਰਹਿ ਗਈ ਜਿੱਥੇ ਹਾਂਜੀ ਤੁਹਾਨੂੰ ਮਾਰੀਏ ਫਿਲਮਾਂ ਦੇ ਡਰੇ ਹਾਂਜੀ ਲੋਕਾਂ ਨੂੰ ਕੀ ਫੀਲ ਕਰਨਾ ਚਾਹੁੰਦੇ ਆਪਾਂ ਇਹ ਕਹਿੰਦੇ ਆ ਵੀ ਪਾਣੀ ਨਾ ਖੜਾ ਕਰੋ ਗੰਦੇ ਪਾਣੀ ਤੋਂ ਪਰਹੇਜ਼ ਕਰੋ ਜੀ ਆਪਣਾ ਸਫਾਈ ਸਵੈ ਰੱਖੋ ਸਾਫ ਸਭੀ ਸਾਫ ਸਵੈ ਰੱਖੋ ਹਾਂਜੀ ਇਹਦੇ ਕੈਡੀ ਟੀਮ ਵੱਲੋਂ ਤੁਸੀਂ ਪਹੁੰਚੇ ਜੀ ਆਪਾਂ ਸਟ ਡਿਪਾਰਟਮੈਂਟ ਤੋਂ ਆਏ ਆਪਾਂ ਸਿਰਫ ਹੈਲਥ ਡਿਪਾਰਟਮੈਂਟ ਤੋਂ ਆਏ ਸਿਰਫ ਸਾਡੇ ਦਫ਼ਤਰ ਲਾਗੋ ਗਾਂਧੀ ਮਰੋੜਨ ਵਾਲਾ ਆਏ ਹਾਂ ਜੀ ਅੱਜ ਆਪਣਾ ਨਾਮ ਦੱਸਦੇ ਐਸ.ਆਈ. ਪਵਨ ਕੁਮਾਰ ਨਾਵਲਟੀ ਚੌਂਕ ਸਰ ਅੱਜ ਕੋਈ ਡਾਟਾ ਦਿੱਤੀ ਜਾਂਦੀ ਨਹੀਂ ਚੱਲੀ ਜਾ ਰਹੀ ਹੈ ਕੀ ਕਹਿਣਾ ਹੈ ਇਹ ਸ਼੍ਰੀਮਾਨ ਜੀ ਇੱਥੋਂ ਨੰਗ ਰਹੇ ਸੀ ਤੇ ਮੱਛਰ ਬਹੁਤ ਜ਼ਿਆਦਾ ਦੋ ਤਿੰਨ ਦਿਨ ਉਹ ਲਗਾਤਾਰ ਹੋ ਗਿਆ ਮੀਂਹ ਪੈ ਰਿਹਾ ਸੀ ਤੇ ਮੱਛਰ ਬਹੁਤ ਜ਼ਿਆਦਾ ਸੀ ਇਹਨਾਂ ਨੂੰ ਕਿਹਾ ਕਿ ਮੇਰੇ ਵੀਰ ਰੁਕੋ ਤੇ ਸਪਰੇਅ ਕਰਦੇ ਹੋ ਕਿੰਨਾ ਦਾ ਇੱਥੇ ਨਾ ਮੱਛਰ ਬਹੁਤ ਜ਼ਿਆਦਾ ਪਾਣੀ ਖਲੋਤਾ ਹੋਇਆ ਹੈ ਤੇ ਜ਼ਰੂਰੀ ਹੈ ਕਿ ਮੱਛਰ ਬਹੁਤ ਜ਼ਿਆਦਾ ਹੈ ਹਾਂਜੀ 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 ਕਿੰਨਾ ਤਾਂ ਨੁਕਸਾਨ ਕਰਦਾ ਇਹ ਮੱਛਰ ਜਿਹੜਾ ਹੁਣ ਸ਼੍ਰੀਮਾਨ ਜੀ ਅਸੀਂ ਤੇ ਇੱਥੇ ਸਵੇਰ ਤੋਂ ਡਿਊਟੀ ਹੁੰਦੀ ਹੈ ਸਾਡੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੇ ਅਸੀਂ ਇੱਥੇ ਬਟਣਾ ਹੁੰਦਾ ਜੀ ਕਿਹੜਾ ਕਾਹਨ ਹੈ ਜੀ ਮੱਛਰ ਦਾ ਇੱਥੇ ਹਾਂਜੀ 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 ਲੱਗਦਾ ਨੇ ਬਿਮਾਰੀਆਂ ਫੈਲਨ ਦਾ ਵੀ ਡਰ ਹੈ ਹਾਂ ਇਹਨਾਂ ਨੂੰ ਰੋਕ ਕੇ ਤੇ ਇਹਨਾਂ ਕੋ ਸਪਰੇਅ ਕਰਵਾਈ ਗਈ ਹੈ ਬਿਲਕੁਲ ਸਰਕਾਰੀ ਬੰਦੇ ਆ ਨਹੀਂ ਲੱਗਦਾ ਬਿਮਾਰੀਆਂ ਫੈਲਨ ਦਾ ਵੀ ਡਰ ਹੈ ਹਾਂਜੀ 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 ਠੀਕ ਹੈ ਜੀ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز